ਚੱਲ ਵੀ। ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਇੱਕ ਮੈਂ ਫਿਲਮ ਬਾਰੇ ਜਾਣਕਾਰੀ ਦੇਣ ਲੱਗਾ। ਤੁਸੀਂ ਸਾਰਿਆਂ ਨੇ ਦੇਖੀ ਹੋਣੀ ਹੈ ਫਿਲਮ। ਉਹ ਇੱਕ ਗਰੀਬ ਬੱਚਾ ਹੁੰਦਾ ਏ ਤੇ ਹਾਕੀ ਖੇਡਣੀ ਚਾਹੁੰਦਾ ਹੁੰਦਾ ਏ, ਤੁਸੀਂ ਦੇਖੀ ਹੋਣੀ ਆ। ਤੇ ਇਹਨਾਂ ਚੀਜ਼ਾਂ ਨੂੰ ਮੈਂ ਵੀ ਪ੍ਰਮੋਟ ਕਰਦਾ, ਜਿਹੜੇ ਬੱਚੇ ਵਧੀਆ ਕੋਈ ਚੰਗਾ ਆਪਣੇ ਦੇਸ਼ ਲਈ, ਆਪਣੇ ਨਾਮ ਲਈ, ਆਪਣੇ ਪਿੰਡ ਦੇ ਨਾਮ ਲਈ ਤੇ ਆਪਦੀ ਤਰੱਕੀ ਲਈ ਵਧੀਆ ਸੋਚਦੇ ਆ ਤੇ ਕਰਦੇ ਆ, ਉਹਨਾਂ ਦੇ ਲਈ ਮੈਂ ਵੀ ਉਹਨਾਂ ਨੂੰ ਪ੍ਰਮੋਟ ਕਰਦਾ ਏ। ਤੇ ਤੁਸੀਂ ਫਿਲਮ ਦੇਖੀ ਹੋਣੀ ਇੱਕ ਹਰਜੀਤਾ ਫਿਲਮ, ਜਿਹੜੀ ਕਿ ਐਮੀ ਵਿਰਕ ਦੀ ਬਣੀ। ਉਹ 'ਚ ਛੋਟਾ ਜਿਹਾ ਬੱਚਾ ਹੁੰਦਾ ਗਰੀਬ ਘਰੋਂ, ਜਿਹਦਾ ਨਾਮ ਤੁੱਲੀ ਰੱਖਿਆ ਹੁੰਦਾ ਉਹਨਾਂ ਨੇ ਫਿਲਮ ਦੇ ਵਿੱਚ। ਤੇ ਅੱਜ ਮੈਂ ਤੁਹਾਨੂੰ ਆਪਣੇ ਵਾਲਾ ਤੁੱਲੀ ਵੀ ਦਿਖਾਉਣ ਲੱਗਾ। ਇਹ ਸਾਡੇ ਪਿੰਡ ਦਾ Lopon ਦਾ ਤੁੱਲੀ ਆ ਤੇ ਇਹਦੀ ਵੀ ਬਹੁਤ ਚਾਹਨਾ ਹੈ ਹਾਕੀ ਖੇਡਣ ਦੀ। ਤੇ ਬੜਾ ਬਹੁਤ ਵਾਰੀ ਰੋਕਿਆ ਇਹਨੂੰ ਵੀ ਪੜ੍ਹਾਈ ਕਰ ਲਾ ਆਪਦੀ, ਰਹਿਣ ਦੇ, ਰਹਿਣ ਦੇ, ਪਰ ਇਹ ਬੜੀ ਜਿੱਦ ਕਰਦਾ। ਇਹ ਕਹਿੰਦਾ ਵੀ ਮੈਂ ਹਾਕੀ ਖੇਡਣੀ ਖੇਡਣੀ ਆ। ਤੇ ਦੋਸਤੋ, ਮੇਰੇ ਮਨ ਨੂੰ ਵੀ ਬੜਾ ਇਹ ਅਹਿਸਾਸ ਹੋਇਆ ਵੀ ਯਾਰ ਇਹਦੀ ਤਮੰਨਾ ਬਹੁਤ ਹਾਕੀ ਖੇਡਣ ਦੀ, ਵੀ ਇਹਨੂੰ ਜਾਣ ਦੇ, ਮੈਂ ਨਾ ਰੋਕਣਾ ਇਹਨੂੰ। ਤੇ ਅੱਜ ਤੁਹਾਨੂੰ ਮੈਂ ਸਾਰਿਆਂ ਨੂੰ ਜਾਣਕਾਰੀ ਦੇਣੀ ਚਾਹੁੰਦਾ ਹਾਂ ਵੀ ਇਹ ਆਪਣਾ ਆਪਦਾ ਬੱਚਾ ਹੈ। ਤੇ ਵੈਸੇ ਤਾਂ ਜਿੰਨੇ ਬੱਚੇ ਖੇਡਦੇ ਆਪਣੇ ਸਾਰੇ ਆਪਦੇ ਬੱਚੇ, ਤੁਸੀਂ ਪਿਛਲੀਆਂ ਵੀਡੀਓ 'ਚ ਵੀ ਆਪਾਂ ਕਾਫੀ ਵਾਰੀ ਤੁਹਾਨੂੰ ਦਿਖਾਏ ਆ, ਇੱਥੇ ਆਏ ਆ ਤੇ ਦੇਖੇ ਹੋਣੇ ਤੁਸੀਂ, ਬਹੁਤ ਸੋਹਣੇ ਬੱਚੇ ਖੇਡਦੇ ਆ। ਤੇ ਮੈਨੂੰ ਬਹੁਤ ਵੱਡਾ ਮਾਣ ਆ ਸਾਡੇ ਪਿੰਡ ਦੇ ਜਿਹੜੇ ਬੱਚੇ ਖੇਡਦੇ। ਤੇ ਪਹਿਲਾਂ ਜਿਹੜੇ ਜਿਨ੍ਹਾਂ ਨੇ ਪਹਿਲਾਂ ਇੱਥੋਂ ਮਾਣ ਕਮਾਇਆ ਏ, ਵੱਡੇ ਵੱਡੇ ਅਹੁਦਿਆਂ ਤੇ ਬੈਠੇ ਆ ਗੇਮ ਖੇਡ ਕੇ, ਕੋਈ ਬਾਹਰਲੇ ਮੁਲਕਾਂ ਸੈੱਟ ਹੋਇਆ, ਕੋਈ ਚੰਗੇ ਅਫਸਰ ਬਣੇ ਆ, ਉਹਨਾਂ ਤੇ ਬਹੁਤ ਵੱਡਾ ਮਾਣ ਆ। ਅੱਜ ਵੀ ਉਹ ਇਸ ਗਰਾਊਂਡ ਦੇ ਨਾਲ ਜੁੜੇ ਹੋਏ ਆ, ਜਿਹੜੇ ਇੱਥੋਂ ਤਰੱਕੀ ਕਰਕੇ ਵੱਡੇ ਵੱਡੇ ਅਹੁਦਿਆਂ ਤੇ ਹਾਕੀ ਖੇਡਦੇ ਪਲੇਅਰ ਬੈਠੇ ਆ। ਕੋਈ ਕਿਸੇ ਕੰਟਰੀ 'ਚ ਬੈਠਾ ਏ, ਕੋਈ ਕਿਸੇ ਮਹਿਕਮੇ ਦੇ ਵਿੱਚ ਸੈਟਲ ਆ ਤੇ ਕੋਈ ਹੋਰ ਕਿਸੇ ਜਗ੍ਹਾ ਤੇ ਆਪਦੇ ਲੈਵਲ ਤੇ ਵਧੀਆ ਪੜ੍ਹ ਕੇ ਸੈਟਲ ਹੋਇਆ ਇੱਥੋਂ। ਤੇ ਮੈਨੂੰ ਉਹਨਾਂ ਤੇ ਅੱਜ ਵੀ ਬਹੁਤ ਵੱਡਾ ਮਾਣ ਆ। ਤੇ ਉਹਨਾਂ ਦੇ ਮਾਣ ਦੇ ਜ਼ਰੀਏ ਅੱਜ ਜਿਹੜਾ ਗਰਾਊਂਡ ਆ ਇਹ, ਇਹਦੇ ਵਿੱਚ ਰੌਣਕ ਹੁੰਦੀ ਆ, ਬਹੁਤ ਬੱਚੇ ਖੇਡਣ ਆਉਂਦੇ ਆ। ਤੇ ਉਹਨਾਂ ਨੂੰ ਮੈਂ ਸਾਰਿਆਂ ਨੂੰ ਬਹੁਤ ਵੱਡਾ ਪਿਆਰ ਵੀ ਕਰਦਾ ਤੇ ਉਹਨਾਂ ਦਾ ਮਾਣ ਵੀ ਕਰਦਾ, ਜਿਹੜੇ ਇਸ ਗਰਾਊਂਡ ਦੇ ਨਾਲ ਜੁੜ ਕੇ ਸਾਡੇ ਪਿੰਡ ਦਾ ਨਾਮ ਰੋਸ਼ਨ ਕਰਦੇ ਆ ਤੇ ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕਰਦੇ ਆ ਤੇ ਆਪਣੀ ਸਿਹਤ ਦਾ ਧਿਆਨ ਰੱਖਦੇ ਆ ਤੇ ਔਰ ਵਧੀਆ ਸੇਧ ਦਿੰਦੇ ਆ ਇੱਥੋਂ ਹੋਰ ਵੀ ਆਪਦੇ ਦੋਸਤਾਂ ਨੂੰ। ਤੇ ਅੱਜ ਮੈਂ ਤੁਹਾਨੂੰ ਸਾਡੇ Lopon ਵਾਲੇ ਤੁੱਲੀ ਨੂੰ ਮਿਲਾਉਣ ਜਾ ਰਿਹਾ ਹਾਂ। ਹਾਂਜੀ ਵੀ ਤੁੱਲੀ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅੱਜ? ਤੁਹਾਡੇ ਵਿਚਾਰ ਸਾਂਝੇ ਕਰਨੇ ਆਪਾਂ ਤੁਹਾਡੇ ਨਾਲ ਵੀਡੀਓ ਦੇ ਵਿੱਚ। ਤੁਸੀਂ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਆ ਤੇ ਹਾਕੀ ਖੇਡੋ, ਖੁਸ਼ ਰਹੋ, ਆਪਦੀ ਮਨਪਸੰਦ ਗੇਮ ਖੇਡੋ, ਤੇ ਨਸ਼ਿਆਂ ਤੋਂ ਦੂਰ ਰਹੋ, ਸਿਹਤ ਨਾਲ ਧਿਆਨ ਰੱਖੋ।
ਉਧਰ ਝਾਕ ਕੇ, ਸਾਹਮਣੇ ਝਾਕ ਕੇ। ਤੇ ਸਾਥੀਓ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਅੱਜ ਦਾ ਜਿਹੜਾ ਬਲੌਗ, ਅੱਜ ਜਿਹੜੀ ਪਹਿਲੀ ਵੀਡੀਓ ਬਣਾਈ ਆਪਾਂ ਇਸ ਬੱਚੇ ਦੇ ਨਾਲ, ਤੇ ਹੋਰ ਵੀ ਤੁਹਾਨੂੰ ਬੱਚਿਆਂ ਦੇ ਦਰਸ਼ਨ ਕਰਾਵਾਂਗੇ, ਤੁਹਾਨੂੰ ਮਿਲਾਵਾਂਗੇ ਸਾਰਿਆਂ ਦੇ, ਵੱਖ-ਵੱਖ ਬੱਚਿਆਂ ਦੀ ਆਪਾਂ ਇੰਟਰਵਿਊ ਕਰਿਆ ਕਰਾਂਗੇ ਜਿਹੜੇ ਆਪਣੇ ਖੇਡਦੇ। ਤੇ ਆਪਾਂ ਤੁਸੀਂ ਵੀ ਸਪੋਰਟ ਕਰਨੀ ਸਾਰਿਆਂ ਨੇ। ਆਪਾਂ ਸਾਰਿਆਂ ਨੇ ਰਲ ਮਿਲ ਕੇ ਇਹਨਾਂ ਬੱਚੇ ਜਿਹੜੇ ਗੇਮਾਂ ਖੇਡਦੇ ਬੱਚੇ ਵਧੀਆ ਚੰਗੀ ਸੇਧ ਦਿੰਦੇ ਆ ਹੋਰ ਵੀ ਬੱਚਿਆਂ ਨੂੰ, ਤੇ ਉਹਨਾਂ ਦੇ ਨਾਲ ਸਾਰਿਆਂ ਨਾਲ ਤੁਹਾਨੂੰ ਮਿਲਾਵਾਂਗੇ। ਤੇ ਅੱਜ ਜਿਹੜਾ ਮੈਸੇਜ ਦਿੱਤਾ ਹੈ ਸਾਡੇ ਤੁੱਲੀ ਨੇ, ਉਹ ਮੈਸੇਜ ਨੂੰ ਜ਼ਰੂਰ ਤੁਸੀਂ ਯਾਦ ਰੱਖਣਾ ਤੇ ਉਹ ਤੇ ਅਮਲ ਵੀ ਕਰਨਾ। ਜਿੰਨੇ ਵੀ ਪੰਜਾਬ ਦੇ ਬੱਚੇ ਆ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੇ ਹਜੇ ਨਹੀਂ ਖੇਡ ਰਹੇ ਗੇਮਾਂ, ਉਹਨਾਂ ਨੂੰ ਬੇਨਤੀ ਆ ਹੱਥ ਜੋੜ ਕੇ ਵੀ ਆਪਣੀ ਮਨਪਸੰਦ ਕੋਈ ਵੀ ਉਹਨੂੰ ਗੇਮ ਨੂੰ ਖੇਡੋ ਤੇ ਨਾਲੇ ਤਾਂ ਆਪਦਾ ਪਿੰਡ ਦਾ ਨਾਮ ਰੋਸ਼ਨ ਕਰੋਗੇ, ਨਾਲੇ ਤੁਹਾਡੀ ਤਰੱਕੀ ਹੋਊਗੀ, ਨਾਲੇ ਆਪਣੀ ਸਿਹਤ ਦਾ ਧਿਆਨ ਰਹੂਗਾ ਤੇ ਨਾਲੇ ਤੁਸੀਂ ਨਸ਼ਿਆਂ ਤੋਂ ਦੂਰ ਰਹੋਗੇ। ਜੇ ਕਿਸੇ ਵੀ ਗਰਾਊਂਡ ਦੇ ਵਿੱਚ ਕਿਸੇ ਵੀ ਤੁਸੀਂ ਗੇਮ ਨਾਲ ਜੁੜੇ ਹੋ ਤਾਂ ਨਾਲੇ ਤੁਹਾਡੀ ਸਿਹਤ ਵਧੀਆ ਰਹੂਗੀ, ਨਾਲੇ ਤੁਹਾਡੇ ਪਿੰਡ ਦਾ ਨਾਮ ਰੋਸ਼ਨ ਹੋਊਗਾ, ਨਾਲੇ ਤੁਹਾਡਾ ਆਪ ਦਾ ਨਾਮ ਰੋਸ਼ਨ ਹੋਊਗਾ, ਨਾਲੇ ਤੁਸੀਂ ਆਪਦੇ ਪਰਿਵਾਰ ਦਾ ਨਾਮ ਰੋਸ਼ਨ ਕਰੋਗੇ। ਇਹ ਬੇਨਤੀ ਆ, ਮਿਹਰਬਾਨੀ ਕਰਕੇ ਜਿੰਨੇ ਵੀ ਆਉਣ ਵਾਲੇ ਬੱਚੇ ਆ, ਸਾਡੇ ਨਿੱਕੀ ਪਨੀਰੀ ਆ, ਨਵੀਂ ਪਨੀਰੀ, ਉਹ ਵੱਖ-ਵੱਖ ਜੋ ਵੀ ਮਨਪਸੰਦ ਗੇਮ ਆ ਉਹਦੇ ਵਿੱਚ ਜੁੜਨਾ ਚਾਹੀਦਾ ਉਹਨਾਂ ਨੂੰ। ਤੇ ਬੇਨਤੀ ਆ ਤੁਸੀਂ ਸਾਰਿਆਂ ਨੇ, ਦੁਬਾਰੇ ਤੁਹਾਨੂੰ ਰਿਪੀਟ ਕਰਦਾ ਮੈਂ, ਤੁਸੀਂ ਦੇਖੀ ਹੋਣੀ ਆ ਹਰਜੀਤਾ ਫਿਲਮ ਐਮੀ ਵਿਰਕ ਦੀ, ਉਹਦੇ ਵਿੱਚ ਗਰੀਬ ਘਰ ਦਾ ਬੱਚਾ ਦਿਖਾਇਆ ਏ ਜਿਹਦਾ ਨਾਮ ਤੁੱਲੀ ਹੁੰਦਾ। ਉਹ ਗੇਮ ਖੇਡਣ ਦਾ ਬਹੁਤ ਸ਼ੌਕੀਨ ਹੁੰਦਾ ਏ, ਉਹਨੂੰ ਬਹੁਤ ਵੱਡੀ ਲਗਨ ਹੁੰਦੀ ਹੈ ਗੇਮ ਖੇਡਣ ਦੀ, ਉਹ ਹਾਕੀ ਦੇ ਵਿੱਚ ਬਹੁਤ ਵੱਡਾ ਪਲੇਅਰ ਬਣਦਾ ਏ ਤੇ ਉਹਦੀ ਬਹੁਤ ਵੱਡੀ ਤਰੱਕੀ ਹੁੰਦੀ ਹੈ ਤੇ ਫਿਰ ਵੱਡਾ ਹੋ ਕੇ ਤੁਹਾਨੂੰ ਪਤਾ ਵੀ ਕਿੰਨੀ ਤਰੱਕੀ ਕਰਦਾ ਤੇ ਆਪਦੇ ਪਿੰਡ ਦਾ ਨਾਮ ਰੋਸ਼ਨ ਕਰਦਾ ਏ। ਤੁਸੀਂ ਸਾਰੇ ਵੀਰਾਂ ਨੇ, ਜਿੰਨੇ ਵੀ ਜਿਹੜੇ ਵੀਰਾਂ ਨੇ ਨਹੀਂ ਦੇਖੀ ਫਿਲਮ ਹਰਜੀਤਾ, ਉਹ ਤੁਸੀਂ ਫਿਲਮ ਵੀ ਦੇਖ ਲਿਓ, ਤੁਸੀਂ ਦੇਖਿਆ ਹੋਣਾ ਵੀ ਉਹ ਚੀਜ਼ਾਂ ਤੋਂ ਸਾਨੂੰ ਸੇਧ ਲੈਣੀ ਚਾਹੀਦੀ ਆ। ਤੇ ਮੈਂ ਵੀ ਇਹੋ ਜਿਹੀਆਂ ਚੀਜ਼ਾਂ ਨੂੰ ਸਦਾ ਹੀ ਪ੍ਰਮੋਟ ਕਰਦਾ ਏ ਜਿਹੜੇ ਕਿ ਸਾਡੇ ਪੰਜਾਬ ਲਈ, ਸਾਡੇ ਪਿੰਡਾਂ ਲਈ, ਆਪਦੇ ਪਰਿਵਾਰਾਂ ਲਈ ਵਧੀਆ ਕੋਈ ਸੇਧ ਦਿੰਦਾ ਬੱਚਾ, ਕੋਈ ਵਧੀਆ ਆਪਦੇ ਪਿੰਡ ਲਈ ਜਾਂ ਪਰਿਵਾਰਾਂ ਲਈ ਜਾਂ ਹੋਰ ਪੰਜਾਬ ਲਈ ਕੋਈ ਨਾਂ ਰੋਸ਼ਨ ਕਰਦਾ ਬੱਚਾ, ਉਹਦੇ ਲਈ ਮੈਂ ਸਦਾ ਲਈ ਆਪਦੇ ਵੱਲੋਂ ਉਹਦੀ ਮੈਂ ਵੀ ਪ੍ਰਮੋਟ ਕਰਦਾ ਉਹ ਚੀਜ਼ ਨੂੰ। ਤੇ ਹੱਥ ਜੋੜ ਕੇ ਬੇਨਤੀ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਪੇਜ ਨੂੰ, ਜਿਹੜੇ ਪੇਜ ਤੇ ਪਾਵਾਂਗੇ ਆਪਾਂ Amrik Lopon ਦੇ ਨਾਂ ਤੇ, ਇਹਨੂੰ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰਿਓ। ਬਹੁਤ ਬਹੁਤ ਧੰਨਵਾਦ ਤੁਹਾਡਾ, thank you, ਤੁਹਾਡਾ ਦਿਲੋਂ ਰਿਣੀ ਆ ਸਾਰੇ ਵੀਰਾਂ ਦਾ, ਜਿੰਨੇ ਵੀ ਫੇਸਬੁੱਕ ਤੇ ਮੇਰੇ ਦੋਸਤ ਆ, ਮੇਰੀਆਂ ਭੈਣਾਂ, ਮਾਤਾਵਾਂ, ਸਾਰਿਆਂ ਦਾ ਦਿਲੋਂ ਸਤਿਕਾਰ ਕਰਦਾ। ਤੁਸੀਂ ਮੇਰਾ ਪਰਿਵਾਰ ਹੋ। ਬਹੁਤ ਬਹੁਤ ਧੰਨਵਾਦ, thank you. ਇਸ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਤੇ ਮਾਣ ਬਖਸ਼ਿਓ ਤੇ ਸ਼ੇਅਰ ਜ਼ਰੂਰ ਕਰ ਦਿਓ। ਤੁਹਾਡਾ ਛੋਟਾ ਵੀਰ ਅਮਰੀਕ ਸਿੰਘ ਲੋਪੋ।